ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਜਦੋਂ ਕਰਜ਼ਾ ਮਾਫੀ ਦੀ ਗੱਲ ਚੱਲਦੀ ਹੈ ਤਾਂ ਅਕਸਰ ਕਿਸਾਨ ਯੂਨੀਅਨਾਂ ਦੇ ਲੀਡਰਾਂ ਵੱਲੋਂ ਇਹ ਦਲੀਲ ਦਿੱਤੀ ਜਾਂਦੀ ਹੈ ਕਿ ਕਾਰਪੋਰੇਟ ਘਰਾਣਿਆਂ ਦੇ ਬੈਂਕ ਕਰਜ਼ਿਆਂ ਦੀ ਸਰਕਾਰੀ ਬੈਂਕਾਂ ਵੱਲੋਂ ਜਿਹੜੀ ਲੀਕ ਮਾਰ ਦਿੱਤੀ ਜਾਂਦੀ ਹੈ, ਜਾਂ ਕਹਿ ਲਓ ਰਾਈਟ ਆਫ ਕਰ ਦਿੱਤਾ ਜਾਂਦਾ ਹੈ, ਜਾਂ ਇਹ ਕਹਿ ਲਓ ਕਿ ਬੈਂਕ ਦੇ ਬਹੀ ਖਾਤਿਆਂ ਦੇ ਵਿੱਚੋਂ ਉਹਨਾਂ ਕਰਜ਼ਿਆਂ ਨੂੰ ਬਾਹਰ ਕਰ ਦਿੱਤਾ ਜਾਂਦਾ ਹੈ, ਇਸ ਦਾ ਜ਼ਿਕਰ ਬਹੁਤ ਵਾਰ ਹੁੰਦਾ ਹੈ। ਇਸੇ ਦਲੀਲ ਦੇ ਬੇਸ ਦੇ ਉੱਤੇ ਉਹ ਇਹ ਕਹਿੰਦੇ ਨੇ ਕਿ ਜੇ ਤੁਸੀਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕਰ ਸਕਦੇ ਹੋ ਤਾਂ ਕਿਸਾਨਾਂ ਦੇ ਕਰਜ਼ੇ ਮਾਫ ਕਿਉਂ ਨਹੀਂ ਕੀਤੇ ਜਾਂਦੇ? ਕਰਜ਼ਾ ਨਾ ਮੋੜਨ ਦੇ ਵੀ ਦੋ ਕੈਟਾਗਰੀਆਂ ਹੁੰਦੀਆਂ ਨੇ। ਇੱਕ ਤਾਂ ਇਹ ਹੁੰਦਾ ਕਿ ਤੁਹਾਡਾ ਵਪਾਰ ਜਿਹੜਾ ਸੀ ਉਹ ਚੱਲਦਾ ਚੱਲਦਾ ਬੰਦ ਹੋ ਗਿਆ, ਉਸ ਦੇ ਵਿੱਚ ਬਹੁਤ ਘਾਟਾ ਪੈ ਗਿਆ ਤੇ ਤੁਸੀਂ ਕਰਜ਼ਾ ਮੋੜਨ ਦੇ ਲਾਇਕ ਹੀ ਨਹੀਂ ਰਹੇ ਹੋ, ਦਿਵਾਲੀਆ ਕਰਾਰ ਦਿੱਤੇ ਗਏ ਹੋ, ਇਸ ਨੂੰ ਇੱਕ ਕੈਟਾਗਰੀ ਦੇ ਵੱਲੋਂ ਦੇਖਿਆ ਜਾਂਦਾ ਹੈ। ਦੂਸਰਾ ਇਹ ਹੁੰਦਾ ਕਿ ਤੁਸੀਂ ਸਭ ਕੁਝ ਹੁੰਦੇ ਸੁੰਦੇ ਵੀ ਜਾਣ ਬੁੱਝ ਕੇ ਕਰਜ਼ਾ ਨਹੀਂ ਮੋੜਨਾ ਚਾਹੁੰਦੇ, ਉਹਨੂੰ ਵਿਲਫੁਲ ਡਿਫਾਲਟਰ ਕਿਹਾ ਜਾਂਦਾ ਹੈ। ਜਿਹੜੇ ਕੰਮ ਵਾਸਤੇ ਤੁਸੀਂ ਕਰਜ਼ਾ ਲਿਆ ਹੋਵੇ, ਕਰਜ਼ਾ ਜਿਹੜਾ ਪੈਸਾ ਹੈ ਉਸ ਉਸ ਕੰਮ ਵਾਸਤੇ ਨਾ ਵਰਤਿਆ ਜਾਏ, ਬਲਕਿ ਉਹਨੂੰ ਕਿਸੇ ਹੋਰ ਤਰੀਕੇ ਰਾਹੀਂ ਆਪਣੇ ਉੱਪਰ ਖਰਚ ਲਿਆ ਜਾਵੇ, ਖੁਰਦ-ਬੁਰਦ ਕਰ ਦਿੱਤਾ ਜਾਵੇ, ਜਾਂ ਜਿਹੜੀਆਂ ਜਾਇਦਾਦਾਂ ਨੂੰ ਬੈਂਕਾਂ ਦੇ ਵਿੱਚ ਸਿਕਿਉਰਿਟੀ ਰੱਖ ਕੇ ਉਹ ਕਰਜ਼ਾ ਲਿਆ ਹੈ, ਬੈਂਕ ਦੀ ਜਾਣਕਾਰੀ ਤੋਂ ਬਿਨਾਂ ਉਹਨਾਂ ਜਾਇਦਾਦਾਂ ਨੂੰ ਵੇਚ ਦੇਣਾ ਤਾਂ ਕਿ ਬੈਂਕ ਜਿਹੜੇ ਨੇ ਕਰਜ਼ਾ ਰਿਕਵਰ ਨਾ ਕਰ ਸਕਣ, ਇਹ ਸਾਰਿਆਂ ਨੂੰ ਵਿਲਫੁਲ ਕੈਟਾਗਰੀ, ਵਿਲਫੁਲ ਡਿਫਾਲਟਰ ਦੀ ਕੈਟਾਗਰੀ ਦੇ ਵਿੱਚ ਰੱਖਿਆ ਜਾਂਦਾ ਹੈ। ਦੇਸ਼ ਦੇ ਇੱਕ ਵੱਡੇ ਅਖਬਾਰ ਇੰਡੀਅਨ ਐਕਸਪ੍ਰੈਸ ਨੇ ਰਿਜ਼ਰਵ ਬੈਂਕ ਆਫ ਇੰਡੀਆ ਤੋਂ ਇੱਕ ਆਰਟੀਆਈ ਪਾ ਕੇ ਜਾਣਕਾਰੀ ਮੰਗੀ ਸੀ। ਉਸ ਆਰਟੀਆਈ ਦੇ ਜਵਾਬ ਦੇ ਵਿੱਚ rbi ਵੱਲੋਂ ਸੌ ਟੌਪ ਡਿਫਾਲਟਰਸ ਦੀ ਲਿਸਟ ਸਾਂਝੀ ਕੀਤੀ ਗਈ ਹੈ ਕਿ ਇਹ ਇਹ ਕੰਪਨੀਆਂ ਸਭ ਤੋਂ ਵੱਧ ਬੈਂਕਾਂ ਦਾ ਕਰਜ਼ਾ ਇਹਨਾਂ ਨੇ ਦੇਣਾ ਨੇ, ਵਿਲਫੁਲ ਡਿਫਾਲਟਰ ਘੋਸ਼ਿਤ ਕੀਤੇ ਜਾ ਸਕੇ ਨੇ, ਉਹਨਾਂ ਕੰਪਨੀਆਂ ਦੀ ਲਿਸਟ ਸ਼ਾਮਿਲ ਕੀਤੀ ਹੈ। ਇਸ ਲਿਸਟ ਦੇ ਵਿੱਚ ਜੇ ਕੋਈ ਵਿਦੇਸ਼ੀ ਵਿਅਕਤੀ ਨੇ ਕਰਜ਼ਾ ਲਿਆ ਹੈ ਜਾਂ ਕੋਈ ਭਾਰਤੀ ਵਿਅਕਤੀ ਨੇ ਕਰਜ਼ਾ ਲਿਆ ਹੈ ਐਜ਼ ਐਨ ਇੰਡੀਵਿਜੂਅਲ, ਉਹ ਸ਼ਾਮਿਲ ਨਹੀਂ ਕੀਤੇ ਗਏ। ਸਿਰਫ ਔਰ ਸਿਰਫ ਕਾਰਪੋਰੇਟ ਘਰਾਣੇ ਸ਼ਾਮਿਲ ਨੇ, ਵੱਡੀਆਂ ਵੱਡੀਆਂ ਕੰਪਨੀਆਂ ਹੈ ਜਿਨ੍ਹਾਂ ਨੇ ਕਰਜ਼ੇ ਤੋਂ ਡਿਫਾਲਟ ਕੀਤਾ। rbi ਦੇ ਮੁਤਾਬਕ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਦੋ ਹਜ਼ਾਰ ਛੇ ਸੌ ਚੌਂਹਠ ਕਾਰਪੋਰੇਟ ਘਰਾਣੇ ਇਹੋ ਜਿਹੇ ਹਨ ਜਿਨ੍ਹਾਂ ਨੂੰ ਵਿਲਫੁਲ ਡਿਫਾਲਟਰ ਘੋਸ਼ਿਤ ਕੀਤਾ ਗਿਆ ਹੈ ਤੇ ਇਹਨਾਂ ਡਿਫਾਲਟਰਾਂ ਨੇ ਬੈਂਕਾਂ ਦਾ ਇੱਕ ਲੱਖ ਛਿਆਨਵੇਂ ਹਜ਼ਾਰ ਚਾਰ ਸੌ ਇਕਤਾਲੀ ਕਰੋੜ ਰੁਪਇਆ ਦੇਣਾ ਹੈ।
ਇਕੱਤੀ ਮਾਰਚ ਦੋ ਹਜ਼ਾਰ ਵੀਹ ਨੂੰ ਇਹਨਾਂ ਘਰਾਣਿਆਂ ਦੀ ਗਿਣਤੀ ਦੋ ਹਜ਼ਾਰ ਇੱਕ ਸੌ ਚੁਰੰਜਾ ਸੀ ਤੇ ਪੈਸਾ ਇਹਨਾਂ ਨੇ ਜੋ ਬੈਂਕਾਂ ਦਾ ਦੇਣਾ ਸੀ, ਉਹ ਸੀ ਇੱਕ ਲੱਖ ਬਵੰਜਾ ਹਜ਼ਾਰ ਅੱਠ ਸੌ ਸੱਠ ਕਰੋੜ ਰੁਪਏ। ਜੇ ਆਪਾਂ ਹੋਰ ਇੱਕ ਅੰਕੜਾ ਦੇਖਣਾ ਚਾਹੀਏ ਤਾਂ ਇਕੱਤੀ ਮਾਰਚ ਦੋ ਹਜ਼ਾਰ ਬਾਈ ਨੂੰ ਇਹੀ ਡਿਫਾਲਟਰ ਘਰਾਣਿਆਂ ਦੀ ਗਿਣਤੀ ਜਿਹੜੀ ਦੋ ਹਜ਼ਾਰ ਵੀਹ ਦੇ ਵਿੱਚ ਇੱਕੀ ਸੌ ਚੁਰੰਜਾ ਸੀ, ਉਹ ਵੱਧ ਕੇ ਪੱਚੀ ਸੌ ਤਰਵੰਜਾ ਹੋ ਗਈ, ਦੋ ਹਜ਼ਾਰ ਪੰਜ ਸੌ ਤਰਵੰਜਾ, ਤੇ ਬਕਾਇਆ ਕਰਜ਼ਾ ਜੋ ਇਹਨਾਂ ਨੇ ਦੇਣਾ ਸੀ ਬੈਂਕਾਂ ਦਾ, ਉਹ ਵੱਧ ਕੇ ਵੀ ਦੋ ਲੱਖ ਪੰਦਰਾਂ ਹਜ਼ਾਰ ਸੱਤ ਸੌ ਦਸ ਕਰੋੜ ਰੁਪਏ ਤੱਕ ਪਹੁੰਚ ਗਿਆ ਸੀ। ਸੋ ਇਹ ਨਹੀਂ ਗਾ ਕਿ ਹੁਣ ਹੀ ਬਹੁਤ ਜ਼ਿਆਦਾ ਗਿਣਤੀ ਵਧੀ ਹੈ। ਜੇ ਪਿਛਲੇ ਚਾਰ ਸਾਲਾਂ ਦੇ ਅੰਕੜੇ ਜੋ ਵੀ R B I ਨੇ ਦਿੱਤੇ ਨੇ, ਉਹਦੇ ਵਿੱਚ ਵੀ ਇਹ ਦੇਖਣ ਨੂੰ ਮਿਲਿਆ ਹੈ ਕਿ ਲਗਾਤਾਰ ਇਹਨਾਂ ਕੰਪਨੀਆਂ ਦੀ, ਇਹਨਾਂ ਘਰਾਣਿਆਂ ਦੀ, ਇਹਨਾਂ ਕਾਰਪੋਰੇਟਸ ਦੀ ਗਿਣਤੀ ਵੱਧਦੀ ਜਾ ਰਹੀ ਹੈ ਜਿਨ੍ਹਾਂ ਨੇ ਬੈਂਕਾਂ ਦਾ ਪੈਸਾ ਦੇਣਾ ਹੈ ਜਾਂ ਜਾਣ ਬੁੱਝ ਕੇ ਪੈਸਾ ਨਹੀਂ ਦੇ ਰਹੇ। ਉਹਨਾਂ ਕੋਲ ਪੈਸੇ ਹਨ, ਉਹਨਾਂ ਦਾ ਬਿਜ਼ਨਸ ਚੱਲ ਰਿਹਾ ਹੈ, ਲੇਕਿਨ ਉਹ ਪੈਸਾ ਬੈਂਕਾਂ ਨੂੰ ਦੇਣਾ ਨਹੀਂ ਚਾਹੁੰਦੇ, ਧੋਖਾ ਕਰ ਰਹੇ ਨੇ। ਧੋਖਾਧੜੀ ਦੇ ਕੇਸ ਵੀ ਇਹਨਾਂ ਕੰਪਨੀਆਂ ਦੇ ਉੱਪਰ ਚੱਲ ਰਹੇ ਨੇ। ਕੁਝ ਟੌਪ ਡਿਫਾਲਟਰ ਕੰਪਨੀਆਂ ਕਿਹੜੀਆਂ ਨੇ, ਉਹਨਾਂ ਦੇ ਨਾਲ ਤੁਹਾਡੀ ਜਾਣਕਾਰੀ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸਦੇ ਹਾਂ ਕਿ ਕਿਹੜੇ-ਕਿਹੜੇ ਵੱਡੇ ਵੱਡੇ ਘਰਾਣੇ ਨੇ ਜਿਨ੍ਹਾਂ ਨੇ ਬੈਂਕਾਂ ਦਾ ਪੈਸਾ ਡਿਫਰਾਡ ਕੀਤਾ ਹੈ, ਜਿਨ੍ਹਾਂ ਨੇ ਧੋਖਾ ਕੀਤਾ ਹੈ ਬੈਂਕਾਂ ਦੇ ਨਾਲ, ਕਰਜ਼ਾ ਮੋੜਿਆ ਨਹੀਂ ਹੈ। ਲਿਸਟ ਵਿੱਚ ਸਭ ਤੋਂ ਉੱਤੇ ਜਿਹੜਾ ਨਾਮ ਹੈ, ਉਹ ਹੈ ਗੀਤਾਂਜਲੀ ਜੈਮਸ ਲਿਮਟਿਡ। ਇਸ ਕੰਪਨੀ ਨੇ ਅੱਠ ਹਜ਼ਾਰ ਪੰਜ ਸੌ ਸੋਲਾਂ ਕਰੋੜ ਰੁਪਏ ਬੈਂਕਾਂ ਦੇ ਕਰਜ਼ਾ ਮੋੜਨਾ ਹੈ। ਮੇਹੁਲ ਚੌਕਸੀ ਤੇ ਨੀਰਵ ਮੋਦੀ ਦਾ ਨਾਮ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇ। ਇਹ ਦੋਨੋਂ ਜਣੇ ਦੇਸ਼ ਛੱਡ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਸੀ ਜਦੋਂ ਇਹਨਾਂ ਦੇ ਉੱਤੇ ਇਸ ਧੋਖਾਧੜੀ ਦਾ ਕੇਸ ਦਰਜ ਹੋਇਆ ਸੀ। ਇਹ ਸਾਹਮਣੇ ਆਇਆ ਸੀ ਕਿ ਇਹਨਾਂ ਨੇ ਬੈਂਕਾਂ ਦੇ ਨਾਲ ਐਡਾ ਵੱਡਾ ਫਰਾਡ ਕੀਤਾ ਹੈ। ਐਫ ਆਈ ਆਰ ਇਹਨਾਂ ਦੇ ਉੱਪਰ ਰਜਿਸਟਰ ਹੋਈ ਸੀ। ਉਸ ਤੋਂ ਪਹਿਲਾਂ ਪਹਿਲਾਂ ਹੀ ਇਹ ਦੋਨੋਂ ਜਣੇ ਦੇਸ਼ ਛੱਡ ਕੇ ਭੱਜ ਗਏ ਸੀਗੇ। S F I O, Serious Fraud Investigation Office, ਹੁਣ ਤੱਕ ਇਸ ਮਾਮਲੇ ਦੀ ਜਾਂਚ ਕਰ ਰਿਹਾ ਹੈ ਤੇ ਇਸ ਘੁਟਾਲੇ ਦੇ ਵਿੱਚ ਸ਼ਾਮਲ, ਜੋ ਉਹਨਾਂ ਨੇ ਜਾਂਚ ਦੇ ਵਿੱਚ ਸ਼ਾਮਲ ਕੀਤੇ ਸੀ, ਸੱਠ ਵਿਅਕਤੀਆਂ ਤੇ ਕੰਪਨੀਆਂ ਦੇ ਖਿਲਾਫ ਚਾਰਜੇਸ ਡ੍ਰੌਪ ਵੀ ਕਰ ਚੁੱਕਿਆ ਹੈ। ਇਹ ਕਹਿ ਚੁੱਕਿਆ ਹੈ ਕਿ ਇਹ ਸੱਠ ਤੋਂ ਜ਼ਿਆਦਾ ਵਿਅਕਤੀ ਜਾਂ ਕੰਪਨੀਆਂ ਜਿਨ੍ਹਾਂ ਦੀ ਜਾਂਚ ਕੀਤੀ ਸੀ, ਉਹ ਇਸ ਘੁਟਾਲੇ ਦੇ ਵਿੱਚ ਸ਼ਾਮਲ ਨਹੀਂ ਸੀ। ਮੁੱਖ ਦੋਸ਼ੀ ਮੇਹੁਲ ਚੌਕਸੀ ਤੇ ਨੀਰਵ ਮੋਦੀ ਹੀ ਸੀ। ਉਹ ਹਜੇ ਵੀ ਦੇਸ਼ ਦੀਆਂ ਏਜੰਸੀਆਂ ਦੀ ਗ੍ਰਿਫਤ ਤੋਂ ਬਾਹਰ ਨੇ, ਬਚੇ ਹੋਏ ਨੇ। ਕੋਸ਼ਿਸ਼ਾਂ ਜਾਰੀ ਨੇ ਕਿ ਉਹਨਾਂ ਨੂੰ ਵਾਪਸ ਕਿਵੇਂ ਲੈ ਕੇ ਆਇਆ ਜਾਵੇ, ਲੇਕਿਨ ਹਜੇ ਤੱਕ ਉਹ ਹੱਥ ਨਹੀਂ ਆਏ। ਦੂਸਰੀ ਕੰਪਨੀ ਜਿਹੜੀ ਲਿਸਟ ਦੇ ਵਿੱਚ ਹੈ, ਉਹ ਹੈ A B G Shipyard Limited. Ship building the ਇੰਡਸਟਰੀ ਦੇ ਵਿੱਚ, ਇਸ ਸੈਕਟਰ ਦੇ ਵਿੱਚ ਬਹੁਤ ਵੱਡਾ ਨਾਮ ਰਿਸ਼ੀ ਅਗਰਵਾਲ ਦੀ ਕੰਪਨੀ A B G shipyard limited, ਇਸਨੇ ਭਾਰਤੀ ਬੈਂਕਾਂ ਦਾ ਚਾਰ ਹਜ਼ਾਰ ਛੇ ਸੌ ਚੁਰਾਸੀ ਕਰੋੜ ਰੁਪਏ ਦਾ ਕਰਜ਼ਾ ਦੇਣਾ ਹੈ। ਅਰਨਸਟ ਐਂਡ ਯੰਗ ਇੱਕ ਆਡਿਟ ਕਰਨ ਵਾਲੀ ਕੰਪਨੀ ਹੈ, ਉਸਨੇ ਜਦੋਂ ਇਹਨਾਂ ਦੇ ਖਾਤਿਆਂ ਦੀ ਆਡਿਟ ਕੀਤੀ ਤਾਂ ਉਸ ਵਿੱਚ ਪਤਾ ਲੱਗਿਆ ਕਿ ਕੰਪਨੀ ਦੀ ਟੌਪ ਮੈਨੇਜਮੈਂਟ ਨੇ ਕਰਜ਼ੇ ਦੀ ਜਿਹੜੀ ਸਾਰੀ ਰਕਮ ਸੀ ਉਸ ਨੂੰ ਖੁਰਦ-ਬੁਰਦ ਕਰਕੇ ਆਪਣੇ ਜਾਤੀ ਲਾਭ ਦੇ ਲਈ ਵਰਤਿਆ ਹੈ, ਫੰਡ ਡਾਇਵਰਟ ਕੀਤੇ ਨੇ, ਕਿਸੇ ਹੋਰ ਕੰਪਨੀਆਂ ਨੂੰ ਸ਼ੈਲ ਕੰਪਨੀਆਂ ਬਣਾ ਕੇ ਉਹ ਸਾਰੇ ਪੈਸੇ ਕਰਜ਼ੇ ਦੇ ਇੱਧਰ ਉੱਧਰ ਕਰ ਦਿੱਤੇ ਗਏ ਨੇ। ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ C B I ਨੇ ਰਿਸ਼ੀ ਅਗਰਵਾਲ ਨੂੰ ਗ੍ਰਿਫਤਾਰ ਕਰ ਲਿਆ ਸੀ ਇਸੇ ਬੈਂਕ ਫਰਾਡ ਦੇ ਧੋਖਾਧੜੀ ਦੇ ਕੇਸ ਵਿੱਚ। ਅਗਲੀ ਕੰਪਨੀ ਹੈ ਕੌਨਕਾਸਟ ਸਟੀਲ ਐਂਡ ਪਾਵਰ ਲਿਮਟਿਡ। ਤੀਜੇ ਨੰਬਰ ਦੀ ਇਸ ਕੰਪਨੀ ਨੇ ਬੈਂਕਾਂ ਦਾ ਚਾਰ ਹਜ਼ਾਰ ਤਿੰਨ ਸੌ ਪੰਜ ਕਰੋੜ ਰੁਪਇਆ ਦੇਣਾ ਹੈ। ਪਿਛਲੇ ਹਫਤੇ ਹੀ ਐਨਫੋਰਸਮੈਂਟ ਡਾਇਰੈਕਟੋਰੇਟ, ਜਿਹੜੇ ਈਡੀ ਆਪਾਂ ਉਸ ਨੂੰ ਜਾਣਦੇ ਹਾਂ, ਈਡੀ ਨੇ ਬੈਂਕ ਲੋਨ ਫਰਾਡ ਦੇ ਕੇਸ ਦੇ ਵਿੱਚ ਇਸ ਦੇ ਮਾਲਕ ਸੰਜੇ ਸੁਖੇਜਾ ਨੂੰ ਗ੍ਰਿਫਤਾਰ ਕੀਤਾ ਹੈ। ਰੇਡ ਦੇ ਦੌਰਾਨ ਸਾਢੇ ਚਾਰ ਕਰੋੜ ਰੁਪਏ ਦੇ ਗਹਿਣੇ, ਕਈ ਵਿਦੇਸ਼ੀ ਲਗਜ਼ਰੀ ਕਾਰਾਂ ਵੀ ਜ਼ਬਤ ਕੀਤੀਆਂ ਗਈਆਂ ਨੇ। ਰੇਡ ਦੇ ਦੌਰਾਨ ਈਡੀ ਨੂੰ ਇਹ ਸਾਰਾ ਕੁਝ ਉੱਥੇ ਮਿਲਿਆ ਉਸ ਘਰ ਦੇ ਵਿੱਚ ਜਿੱਥੇ ਉਹਨਾਂ ਨੇ ਰੇਡ ਕੀਤੀ, ਲੇਕਿਨ ਇਹਨਾਂ ਨੇ ਵੀ ਬੈਂਕਾਂ ਦਾ ਚਾਰ ਹਜ਼ਾਰ ਛੇ ਸੌ ਚੁਰਾਸੀ ਕਰੋੜ ਰੁਪਇਆ ਦੇਣਾ ਹੈ, ਹਜੇ ਤੱਕ ਦਿੱਤਾ ਨਹੀਂ ਹੈ। ਐਰਾ ਇਨਫਰਾ ਇੰਜੀਨੀਅਰਿੰਗ, ਐਚ ਐਸ ਭਰਾਣਾ ਦੀ ਮਾਲਕੀ ਵਾਲੀ ਨੋਇਡਾ ਬੇਸਡ ਇਸ ਕੰਪਨੀ ਨੇ ਬੈਂਕਾਂ ਦੇ ਤਿੰਨ ਹਜ਼ਾਰ ਛੇ ਸੌ ਸੈਂਤੀ ਕਰੋੜ ਰੁਪਏ ਦੇਣੇ ਨੇ। R B I the list ਦੇ ਵਿੱਚ ਇਹ ਕੰਪਨੀ ਚੌਥੇ ਨੰਬਰ ਤੇ ਹੈ। ਇਸੇ ਸਾਲ ਜੂਨ ਮਹੀਨੇ ਵਿੱਚ ਨੈਸ਼ਨਲ ਕੰਪਨੀ ਲਾਅ ਟ੍ਰਿਬਿਊਨਲ ਜਿਹੜਾ ਹੈ, N C L T, ਇਹਨਾਂ ਨੇ ਦੀ ਇੱਕ ਬੈਂਕਰਪਸੀ ਕੋਰਟ ਹੈ, ਉਸਨੇ ਇੱਕ ਸੌਦੇ ਦੀ ਮਨਜ਼ੂਰੀ ਦੇ ਦਿੱਤੀ ਹੈ ਜਿਸ ਵਿੱਚ S A infrastructure consultant private limited ਨੇ ਇਸ ਕੰਪਨੀ ਨੂੰ ਖਰੀਦ ਲਿਆ ਹੈ। ਹੁਣ ਉਹ ਬੈਂਕਾਂ ਦੇ ਨਾਲ ਬੈਠ ਕੇ ਜੋ ਵੀ ਉਹਨਾਂ ਦੀ ਸੌਦਾ ਹੋਇਆ ਹੈ, ਕਿੰਨੇ ਪੈਸੇ ਮੁੜਨਗੇ, ਕਿੰਨਾ ਛੱਤੀ ਸੌ ਸੈਂਤੀ ਕਰੋੜ ਦੇ ਵਿੱਚੋਂ ਵਾਪਸ ਬੈਂਕਾਂ ਨੂੰ ਮਿਲ ਪਾਏਗਾ, ਉਹ ਦੇਖਣ ਵਾਲੀ ਗੱਲ ਹੈ। ਲੇਕਿਨ ਐਡਾ ਵੱਡਾ ਕਰਜ਼ਾ ਇਸ ਕੰਪਨੀ ਨੇ ਦੇਣਾ ਸੀਗਾ। ਇਸ ਤੋਂ ਬਾਅਦ ਆ ਜਾਂਦਾ ਹੈ R E I agro ਦਾ ਨਾਮ। ਦੋ ਹਜ਼ਾਰ ਤੇਰਾਂ ਦੇ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਬਾਸਮਤੀ ਦੀ ਪ੍ਰੋਸੈਸਿੰਗ ਤੇ ਮਾਰਕੀਟਿੰਗ ਵਾਲੀ ਕੰਪਨੀ ਇਹ ਬਣ ਗਈ ਸੀ। ਤੇਤੀ ਸੌ ਪੰਜਾਹ ਕਰੋੜ ਦਾ ਕਰਜ਼ਾ ਇਸਨੇ ਭਾਰਤ ਦੇ ਬੈਂਕਾਂ ਦਾ ਦੇਣਾ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕੰਪਨੀ ਦੇ ਮੈਨੇਜਿੰਗ ਡਾਇਰੈਕਟਰ ਜਿਹੜੇ ਸੀ ਸੰਦੀਪ ਝੁੰਝੁਨਵਾਲਾ ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ ਸੀ। ਬੈਂਕਾਂ ਦੇ ਨਾਲ ਠੱਗੀ ਕਰਨ ਦਾ ਦੋਸ਼ ਸੀ, ਮਨੀ ਲਾਂਡਰਿੰਗ ਦਾ ਇਹਨਾਂ ਦੇ ਉੱਪਰ ਦੋਸ਼ ਸੀ, ਇਹ ਗ੍ਰਿਫਤਾਰ ਕਰ ਲਏ ਗਏ ਸੀ।
ਇਸ ਤੋਂ ਬਾਅਦ ਨੰਬਰ ਆਉਂਦਾ ਹੈ ਵਿੰਸਨ ਡਾਇਮੰਡਸ ਦਾ। ਦੋ ਹਜ਼ਾਰ ਨੌ ਸੌ ਸਤਾਈ ਕਰੋੜ ਦਾ ਕਰਜ਼ਾ ਇਸ ਕੰਪਨੀ ਨੇ ਬੈਂਕਾਂ ਦਾ ਦੇਣਾ ਹੈ। ਇਸ ਦੇ ਮਾਲਕ ਜਤਨ ਮਹਿਤਾ ਜਿਹੜੇ ਨੇ, ਉਹ ਵੀ ਦੇਸ਼ ਭੱਜ ਕੇ ਛੱਡਣ ਦੇ ਵਿੱਚ ਕਾਮਯਾਬ ਹੋ ਗਏ ਸੀ। ਇਸੇ ਗਰੁੱਪ ਦੀ ਇੱਕ ਹੋਰ ਕੰਪਨੀ ਫੋਰਐਵਰ ਪ੍ਰੈਸ਼ੀਅਸ ਨੇ ਸੋਲਾਂ ਸੌ ਬਾਨਵੇਂ ਕਰੋੜ ਬੈਂਕਾਂ ਦੇ ਡਿਫਾਲਟ ਕੀਤਾ ਹੋਇਆ, ਉਹਦੀ ਵੀ ਦੇਣਦਾਰੀ ਹੈ। ਜਿਹੜੇ ਜਤਨ ਮਹਿਤਾ ਨੇ, ਇਹਨਾਂ ਦੇ ਉੱਪਰ ਲੰਡਨ ਦੀ ਇੱਕ ਅਦਾਲਤ ਨੇ ਸਾਰੀ ਦੁਨੀਆ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਅਕਾਊਂਟਸ ਨੇ, ਐਸੈਟਸ ਨੇ, ਉਹਨਾਂ ਨੂੰ ਫਰੀਜ਼ ਕਰਨ ਦਾ ਫੈਸਲਾ ਸੁਣਾਇਆ ਸੀ, ਕਿਉਂਕਿ ਉਹਨਾਂ ਨੇ ਉੱਥੇ ਵੀ ਇੱਕ ਬਿਲੀਅਨ ਡਾਲਰ ਦਾ ਇਸ ਤਰ੍ਹਾਂ ਦਾ ਹੀ ਬੈਂਕ ਫਰਾਡ ਜਾਂ ਧੋਖਾਧੜੀ ਕੀਤੀ ਸੀ, ਜਿਸ ਤਰ੍ਹਾਂ ਦਾ ਉਹ ਭਾਰਤ ਦੇ ਵਿੱਚ ਕਰਕੇ ਗਏ ਨੇ। ਉਹ ਵੀ ਹਜੇ ਏਜੰਸੀਆਂ ਦੀ ਗ੍ਰਿਫਤ ਤੋਂ ਬਾਹਰ ਨੇ, ਜਤਨ ਮਹਿਤਾ ਨੂੰ ਵਾਪਸ ਨਹੀਂ ਲੈ ਕੇ ਆਇਆ ਜਾ ਸਕਿਆ। ਇਸ ਤੋਂ ਬਾਅਦ ਤੇਲਗੂ ਦੇਸ਼ਮ ਪਾਰਟੀ ਦੇ ਐਮਪੀ ਰਾਇਆਪਤੀ ਸਾਬਾਸ਼ਿਵਾ ਰਾਓ ਦੀ ਇੱਕ ਕੰਪਨੀ ਹੈ ਟਰਾਂਸ ਸਟੋਰੀ, ਦੋ ਹਜ਼ਾਰ ਨੌ ਸੌ ਉੱਨੀ ਕਰੋੜ ਦੀ ਇਸ ਦੀ ਦੇਣਦਾਰੀ ਹੈ, ਡਿਫਾਲਟਰ ਨੇ, ਤੇਲਗੂ ਦੇਸ਼ਮ ਪਾਰਟੀ ਦੇ ਐਮਪੀ ਨੇ, ਹੈਦਰਾਬਾਦ ਬੇਸਡ ਕੰਪਨੀ ਆ, ਉਹ ਵੀ ਲੋਨ ਡਿਫਾਲਟਰ ਹੈ, willful defaulter R B I ਵੱਲੋਂ ਡਿਕਲੇਅਰ ਕੀਤੇ ਗਏ ਨੇ। ਕਾਨਪੁਰ ਦੀ ਇੱਕ ਪੈਨ ਬਣਾਉਣ ਵਾਲੀ ਕੰਪਨੀ ਜਿਹੜੀ ਹੈ ਰੋਟੋਮੈਕ ਗਲੋਬਲ ਲਿਮਟਿਡ, ਦੋ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਏ ਉਸਨੇ ਵੀ ਦੇਣੇ ਨੇ ਬੈਂਕਾਂ ਦੇ, ਇਹ ਕਰਜ਼ਾ ਲੈ ਕੇ ਮੁੱਕਰ ਗਏ ਨੇ। ਸੀਬੀਆਈ ਨੇ ਇਸ ਦੇ ਮਾਲਕ ਵਿਕਰਮ ਕੋਠਾਰੀ ਦੇ ਉੱਪਰ ਕਈ ਐਫ ਆਈ ਆਰ ਦਰਜ ਕੀਤੀਆਂ ਹੋਈਆਂ ਨੇ, ਕੇਸ ਚੱਲ ਰਹੇ ਨੇ। ਜ਼ੂਮ ਡਿਵੈਲਪਰਸ ਜਿਹੜੇ ਨੇ ਦੋ ਹਜ਼ਾਰ ਦੋ ਸੌ ਸਤਾਰਾਂ ਕਰੋੜ ਦੇ ਡਿਫਾਲਟਰ ਹਨ। ਇਹਨਾਂ ਦੇ ਮਾਲਕ ਜਿਹੜੇ ਨੇ ਵਿਜੇ ਚੌਧਰੀ, ਉਹਨਾਂ ਨੂੰ ਵੀ ਈਡੀ ਨੇ ਗ੍ਰਿਫਤਾਰ ਕੀਤਾ ਹੈ, ਅਰੈਸਟ ਕੀਤਾ ਹੋਇਆ ਹੈ। ਇਸ ਸ਼ਖਸ ਦੀਆਂ ਚਾਰ ਸੌ ਪਚਾਸੀ ਕੰਪਨੀਆਂ ਬਣਾਈਆਂ ਹੋਈਆਂ ਨੇ ਜਿਸ ਦੇ ਇਹ ਮਾਲਕ ਨੇ। ਇਹਨਾਂ ਕੰਪਨੀਆਂ ਦੀ ਮਦਦ ਨਾਲ ਹੀ ਪੈਸੇ ਦੀ ਜਿਹੜੀ ਹੈ ਉਹ ਡਿਫਰਾਡਿੰਗ ਕੀਤੀ ਗਈ ਹੈ, ਧੋਖਾ ਦਿੱਤਾ ਗਿਆ ਹੈ। ਸੋ ਇਹ ਹਨ ਕੁਝ ਵੱਡੀਆਂ ਕੰਪਨੀਆਂ, ਅੱਠ ਨੌ ਕੰਪਨੀਆਂ ਨੇ ਜਿਨ੍ਹਾਂ ਨੇ ਇੰਨੇ ਹਜ਼ਾਰ ਕਰੋੜ ਰੁਪਇਆ ਭਾਰਤ ਦੇ ਬੈਂਕਾਂ ਦਾ ਦੇਣਾ ਹੈ। ਕੁੱਲ ਜੋ ਕਰਜ਼ੇ ਨੇ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹਾਂ ਕਿ ਡਿਫਾਲਟਰ ਇੱਕ ਲੱਖ ਛਿਆਨਵੇਂ ਹਜ਼ਾਰ ਕਰੋੜ ਤੋਂ ਵੀ ਜ਼ਿਆਦਾ ਦੀ ਅਮਾਉਂਟ ਹੈ ਜਿਹੜੀ ਬੈਂਕਾਂ ਦੀ ਦੇਣੀ ਹੈ, ਤੇ R B I ਨੇ ਇਹਨਾਂ ਕੰਪਨੀਆਂ ਨੂੰ ਬਲੈਕ ਵਿਲਫੁਲ ਡਿਫਾਲਟਰ ਘੋਸ਼ਿਤ ਕੀਤਾ ਹੋਇਆ ਹੈ। ਪਿਛਲੇ ਚਾਰ ਪੰਜ ਸਾਲਾਂ ਤੋਂ ਇਹਨਾਂ ਘਰਾਣਿਆਂ ਦੀ ਜੋ ਗਿਣਤੀ ਹੈ ਉਹ ਦੋ ਹਜ਼ਾਰ ਤੋਂ ਉੱਪਰ ਹੀ ਰਹੀ ਹੈ, ਕਦੇ ਵੀ ਘਟੀ ਨਹੀਂ ਹੈ। ਇਹ ਨਹੀਂ ਕਿ ਕੁਝ ਚੁਣਿੰਦਾ ਇੱਕ ਜਾਂ ਦੋ ਜਾਂ ਚਾਰ ਬੰਦੇ ਇਸ ਤਰ੍ਹਾਂ ਦੇ ਨੇ ਜਿਹੜੇ ਬੈਂਕਾਂ ਨੂੰ ਧੋਖਾ ਦੇ ਰਹੇ ਨੇ, ਉੱਥੋਂ ਦੇ ਕਰਜ਼ਾ ਜਿਹੜਾ ਲਿਆ ਹੋਇਆ ਉਸ 'ਚ ਡਿਫਾਲਟ ਕਰ ਰਹੇ ਨੇ, ਪੈਸੇ ਖੁਰਦ-ਬੁਰਦ ਕਰ ਰਹੇ ਨੇ। ਬਹੁਤ ਵੱਡੀ ਗਿਣਤੀ ਵਿੱਚ ਇਹ ਕੰਪਨੀਆਂ ਦੇ ਮਾਲਕ, ਇਹ ਕਾਰਪੋਰੇਟ ਘਰਾਣਿਆਂ ਦੇ ਲੋਕ ਬੈਂਕਾਂ ਦੇ ਨਾਲ ਧੋਖਾਧੜੀ ਕਰ ਰਹੇ ਨੇ, ਉਹਨਾਂ ਦੇ ਉੱਪਰ ਕੇਸ ਦਰਜ ਕੀਤੇ ਜਾ ਰਹੇ ਨੇ, ਕਾਰਵਾਈ ਵੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਕਿੰਨਾ ਪੈਸਾ ਰਿਕਵਰ ਹੁੰਦਾ ਹੈ ਉਹ ਹਜੇ ਸਮਾਂ ਹੀ ਦੱਸੇਗਾ ਕਿ ਕਿੰਨਾ ਇਸ ਭਾਰਤ ਦੀਆਂ ਏਜੰਸੀਆਂ ਇਹਨਾਂ ਕਾਰਪੋਰੇਟਸ ਤੋਂ ਪੈਸਾ ਰਿਕਵਰ ਕਰ ਪਾਉਂਦੀਆਂ ਨੇ। ਜਿੱਥੇ ਤੱਕ ਕਿਸਾਨ ਯੂਨੀਅਨ ਦੇ ਲੀਡਰਾਂ ਦਾ ਇਹ ਇਲਜ਼ਾਮ ਹੈ ਕਿ ਸਰਕਾਰ ਖੁਦ ਮਦਦ ਕਰ ਰਹੀ ਹੈ ਇਹਨਾਂ ਕੰਪਨੀਆਂ ਨੂੰ, ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਕਿ ਉਹ ਦੇਸ਼ ਦੇ ਇਸ ਇਕਨੋਮੀ ਨੂੰ ਕਹਿ ਲਈਏ, ਬੈਂਕਿੰਗ ਸੈਕਟਰ ਨੂੰ ਚੂਨਾ ਲਾਉਣ ਦੀ ਜੋ ਕੋਸ਼ਿਸ਼ ਕਰ ਰਹੀਆਂ ਹਨ, ਅਜਿਹਾ ਨਹੀਂ ਹੈ। ਉਹਨਾਂ ਦੇ ਉੱਪਰ ਕਾਰਵਾਈ ਕਰਨ ਦੀ ਕੋਸ਼ਿਸ਼ ਵੀ ਹੁੰਦੀ ਹੈ, ਕਈ ਕੇਸਸ ਦੇ ਵਿੱਚ ਕਾਰਵਾਈ ਕਰ ਵੀ ਲਈ ਜਾਂਦੀ ਹੈ, ਪੈਸੇ ਰਿਕਵਰ ਵੀ ਹੋ ਜਾਂਦੇ ਨੇ, ਲੇਕਿਨ ਫਿਲਹਾਲ ਇਹ ਅੰਕੜਾ ਬਹੁਤ ਵੱਡਾ ਹੈ। ਜਿਸ ਪੱਧਰ ਦੇ ਉੱਤੇ ਇਹ ਧੋਖਾਧੜੀ ਬੈਂਕਾਂ ਨਾਲ ਹੋ ਰਹੀ ਹੈ, ਉਹਦਾ ਅਮਾਉਂਟ ਬਹੁਤ ਵੱਡਾ ਹੈ। ਉਸ ਨੇ ਬੈਂਕਿੰਗ ਸੈਕਟਰ ਨੂੰ ਵੀ ਕਾਫੀ ਬੁਰੇ ਤਰੀਕੇ ਦੇ ਨਾਲ ਇਫੈਕਟ ਕਰਨਾ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਕੁਝ ਐਮਪੀ ਵੀ, ਰਾਜਸੀ ਪਾਰਟੀਆਂ ਦੇ ਨੇਤਾ ਵੀ ਹਨ, ਜਿਨ੍ਹਾਂ ਨੇ ਉਹ ਵੀ ਇਸ ਡਿਫਾਲਟਰ ਲਿਸਟ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਨੇ ਪੈਸਾ ਦੇਣਾ ਹੈ ਬੈਂਕਾਂ ਦਾ, ਲੇਕਿਨ ਉਹ ਰਾਜਨੀਤੀ ਦੇ ਵਿੱਚ ਹਜੇ ਵੀ ਸਕਰੀਆ ਨੇ, ਭਾਗ ਲੈ ਰਹੇ ਨੇ। ਲੇਕਿਨ ਗੱਲ ਇਹ ਹੈ ਕਿ ਉਹ ਸੱਤਾਧਾਰੀ ਪਾਰਟੀਆਂ ਦੇ ਨਾਲ ਨੇ। ਇਹ ਨਹੀਂ ਆਪਾਂ ਕਹਿ ਸਕਦੇ ਕਿ ਇਕੱਲੀ ਸੱਤਾਧਾਰੀਆਂ ਪਾਰਟੀਆਂ ਦੇ ਐਮਪੀ ਜਾਂ ਨੇਤਾ ਹੀ ਡਿਫਾਲਟ ਕਰਦੇ ਨੇ। ਜਿੰਨੇ ਵੀ ਇਹ ਕਾਰਪੋਰੇਟ ਘਰਾਣੇ ਨੇ, ਇਹਨਾਂ ਨੂੰ ਜਦੋਂ ਲੋਨ ਦਿੱਤੇ ਜਾਂਦੇ ਨੇ ਸਰਕਾਰੀ ਬੈਂਕਾਂ ਵੱਲੋਂ, ਉੱਥੇ ਵੀ ਕਿਤੇ ਨਾ ਕਿਤੇ ਸਿਫਾਰਿਸ਼ ਦਾ ਜਾਂ ਰਾਜਨੀਤੀ ਦਾ ਦਖਲ ਦਾ ਅੰਦੇਸ਼ਾ ਲੋਕਾਂ ਵੱਲੋਂ ਲਗਾਇਆ ਜਾਂਦਾ ਹੈ ਕਿ ਬਿਨਾਂ ਕਿਸੇ ਰਾਜਸੀ ਪਾਰਟੀ ਦੇ ਰਿਕਮੈਂਡੇਸ਼ਨ ਜਾਂ ਸਿਫਾਰਿਸ਼ ਤੋਂ ਬਿਨਾਂ ਸਰਕਾਰੀ ਬੈਂਕ ਦੇ ਕਰਮਚਾਰੀ ਇੰਨੇ ਹਜ਼ਾਰਾਂ ਕਰੋੜਾਂ ਦੇ ਕਰਜ਼ੇ ਨਹੀਂ ਦਿੰਦੇ। ਉੱਥੇ ਵੀ ਕਿਤੇ ਨਾ ਕਿਤੇ ਇਹ ਹੱਥ ਮੰਨਿਆ ਜਾਂਦਾ ਹੈ ਕਿ ਨੇਤਾ ਲੋਕਾਂ ਦਾ ਹੱਥ ਹੈ ਜਦੋਂ ਉਹ ਇੰਨੇ ਕਰੋੜਾਂ ਰੁਪਏ ਦੇ, ਹਜ਼ਾਰਾਂ ਕਰੋੜ ਰੁਪਏ ਦੇ ਲੋਨ ਸੈਂਕਸ਼ਨ ਕਰਾਉਂਦੇ ਨੇ। ਲੇਕਿਨ ਜਦੋਂ ਇਹ ਡਿਫਾਲਟ ਕਰ ਜਾਂਦੇ ਨੇ, ਉਦੋਂ ਕੋਈ ਵੀ ਨੇਤਾ ਦਾ ਨਾਮ ਸਾਹਮਣੇ ਨਹੀਂ ਆਉਂਦਾ, ਕਿਸੇ ਵੀ ਪਾਰਟੀ ਦਾ ਨਾਮ ਸਾਹਮਣੇ ਨਹੀਂ ਆਉਂਦਾ। ਸਿਰਫ ਇਹ ਦੋਸ਼ ਲੱਗਦੇ ਨੇ ਕਿ ਇਹਨਾਂ ਡੀਫਰਾਡ ਕਰਨ ਵਾਲੇ ਲੋਕਾਂ ਨੂੰ ਬਾਹਰ ਭੱਜਣ ਦੇ ਵਿੱਚ ਕੰਪਨੀਆਂ ਮਦਦ, ਰਾਜਨੇਤਾ ਮਦਦ ਕਰਦੇ ਨੇ, ਸਰਕਾਰਾਂ ਮਦਦ ਕਰ ਦਿੰਦੀਆਂ ਨੇ ਤੇ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਉਸੇ ਪੈਸੇ ਦੇ ਨਾਲ ਐਸ਼ੋ ਆਰਾਮ ਦੀ ਜ਼ਿੰਦਗੀ ਬਸਰ ਕਰਦੇ ਨੇ। ਕਿਸਾਨਾਂ ਦੀ ਗਿਣਤੀ ਭਾਵੇਂ ਜ਼ਿਆਦਾ ਹੈ, ਲੇਕਿਨ ਉਹਨਾਂ ਵੱਲੋਂ ਜਿਹੜੇ ਲਏ ਕਰਜ਼ੇ ਹੁੰਦੇ ਹਨ ਉਹ ਬਹੁਤ ਛੋਟੀਆਂ ਰਕਮਾਂ ਹੁੰਦੀਆਂ ਨੇ ਜੇ ਆਪਾਂ ਇਹਨਾਂ ਦੇ ਮੁਕਾਬਲੇ ਗੱਲ ਕਰ ਲਈਏ। ਲੇਕਿਨ ਕੁੱਲ ਮਿਲਾ ਕੇ ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ, ਉਹ ਵੀ ਅਮਾਉਂਟ ਬਹੁਤ ਵੱਡਾ ਬਣ ਜਾਂਦਾ ਹੈ, ਉਹ ਵੀ ਹਜ਼ਾਰਾਂ ਕਰੋੜ ਦੇ ਵਿੱਚ ਚਲਿਆ ਜਾਂਦਾ ਹੈ। ਜੇ ਸਾਰੇ ਹੀ ਇਸੇ ਤਰੀਕੇ ਨਾਲ ਡਿਫਾਲਟ ਕਰੀ ਜਾਂਦੇ ਨੇ, ਇੰਨਾ ਵੱਡਾ ਧੋਖਾਧੜੀ ਚਲਾਈ ਜਾ ਰਹੇ ਨੇ, ਉਸ ਦੇ ਨਾਲ ਵੀ ਜਿਹੜੀ ਭਾਰਤ ਦੀ ਅਰਥ ਵਿਵਸਥਾ ਹੈ ਉਹ ਉਸ ਤਰੀਕੇ ਨਾਲ ਡਿਵੈਲਪ ਨਹੀਂ ਹੋ ਰਹੀ ਜਿਵੇਂ ਕਿ ਹੋਣੀ ਚਾਹੀਦੀ ਸੀ। ਟੈਕਸ ਦੇਣ ਵਾਲੇ ਟੈਕਸ ਦੇਈ ਜਾਂਦੇ ਨੇ, ਪਰ ਇਸ ਤਰ੍ਹਾਂ ਦੇ ਵਪਾਰੀ ਘਰਾਣੇ, ਕਾਰਪੋਰੇਟ ਘਰਾਣੇ ਜਿਹੜੇ ਨੇ, ਉਹ ਬਿਜ਼ਨਸ ਦੇ ਨਾਮ ਤੇ ਠੱਗੀ ਮਾਰ ਕੇ ਜਦੋਂ ਉਹੀ ਪੈਸਾ ਲੁੱਟ ਕੇ ਲੈ ਜਾਂਦੇ ਨੇ, ਤਾਂ ਬਾਕੀ ਕਮਿਊਨਿਟੀ ਦੇ ਵਿੱਚ, ਬਾਕੀ ਜਿਹੜੇ ਸੈਕਟਰ ਨੇ ਉਹਨਾਂ ਦੇ ਵਿੱਚ ਰੋਸ ਦੀ ਭਾਵਨਾ ਜਾਗਣਾ ਲਾਜ਼ਮੀ ਹੈ, ਉਸ ਨੂੰ ਤੁਸੀਂ ਰੋਕ ਨਹੀਂ ਸਕਦੇ। ਕਿਸੇ ਵੀ ਦਲੀਲ ਦੇ ਨਾਲ ਉਹਨਾਂ ਦੀ ਦਲੀਲ ਨੂੰ ਚੁੱਪ ਨਹੀਂ ਕਰਾਇਆ ਜਾ ਸਕਦਾ ਕਿ ਜੇ ਇੰਨੇ ਹਜ਼ਾਰਾਂ ਕਰੋੜ ਇਹਨਾਂ ਦਾ ਕਰਜ਼ਾ ਦੇਸ਼ ਛੱਡ ਸਕਦਾ ਹੈ ਤਾਂ ਸਾਡੇ ਗਰੀਬਾਂ ਦਾ ਵੀ ਓਨੇ ਹਜ਼ਾਰ ਕਰੋੜ ਦਾ ਹੀ ਕਰਜ਼ਾ ਕਿਉਂ ਨਹੀਂ ਛੱਡਿਆ ਜਾਂਦਾ। ਜੇ ਉਹ ਵੀ ਸਰਕਾਰਾਂ ਮੰਨ ਲੈਂਦੀਆਂ ਨੇ, ਫਿਰ ਜਿਹੜੇ ਬਾਕੀ ਰਹੇ ਲੋਕ ਨੇ, ਜਿਹੜੇ ਨੌਕਰੀਸ਼ੁਦਾ ਮਿਡਲ ਕਲਾਸ ਦੇ ਲੋਕ ਨੇ, ਕੱਲ੍ਹ ਨੂੰ ਉਹੀ ਰਹਿ ਜਾਣਗੇ ਪਿੱਛੇ। ਉਹ ਵੀ ਇਹ ਮੰਗ ਕਰਨਗੇ ਕਿ ਸਾਨੂੰ ਵੀ ਕਰਜ਼ੇ ਦਿਓ ਤੇ ਬਾਅਦ ਵਿੱਚ ਉਹ ਵੀ ਮਾਫ ਕਰੋ, ਕਿਉਂਕਿ ਅਸੀਂ ਇਕੱਲੇ ਹੀ ਕਿਉਂ ਇਹੋ ਜਿਹੇ ਰਹੀਏ ਜਿਹੜੇ ਟੈਕਸ ਭਰ ਰਹੇ ਹਾਂ, ਲੈ ਨਹੀਂ ਰਹੇ ਸਰਕਾਰਾਂ ਤੋਂ, ਬਲਕਿ ਸਰਕਾਰਾਂ ਨੂੰ ਕੁਝ ਦੇ ਰਹੇ ਹਾਂ। ਉਹਨਾਂ ਬਾਰੇ ਵੀ ਫਿਰ ਸਰਕਾਰਾਂ ਕਿਉਂ ਨਹੀਂ ਸੋਚਦੀਆਂ? ਇਹ ਵੀ ਸਵਾਲ ਸਾਡੇ ਲੋਕਾਂ ਦੇ ਸਾਹਮਣੇ ਹੀ ਹੈ। ਉਸ ਦਾ ਜਵਾਬ ਵੀ ਸਾਨੂੰ ਇੱਥੇ ਹੀ ਦੇਣਾ ਪਵੇਗਾ, ਲੈਣਾ ਪਵੇਗਾ, ਮੰਗਣਾ ਪਵੇਗਾ ਇਹਨਾਂ ਨੇਤਾਵਾਂ ਤੋਂ। ਲੇਕਿਨ ਫਿਲਹਾਲ ਅੰਦੋਲਨ ਚੱਲ ਰਹੇ ਨੇ, ਮੰਗਾਂ ਹੋ ਰਹੀਆਂ ਨੇ, ਡਿਫਾਲਟ ਕਰਨ ਵਾਲੇ ਡਿਫਾਲਟ ਕਰਕੇ ਆਪਣੀ ਜ਼ਿੰਦਗੀ ਆਰਾਮ ਨਾਲ ਗੁਜ਼ਰ ਬਸਰ ਕਰ ਰਹੇ ਨੇ। ਅਸੀਂ ਸਿਰਫ ਤੁਹਾਨੂੰ ਜਾਣਕਾਰੀ ਦੇ ਸਕਦੇ ਹਾਂ ਕਿ ਇਹ ਵੱਡੇ ਵੱਡੇ ਘਰਾਣੇ ਨੇ ਜਿਨ੍ਹਾਂ ਕੋਲ ਹਜ਼ਾਰਾਂ ਕਰੋੜ ਰੁਪਏ ਨੇ, ਬੈਂਕਾਂ ਦੇ ਇਹਨਾਂ ਨੇ ਦੇਣੇ ਨੇ, ਲੇਕਿਨ ਫਿਲਹਾਲ ਇਹ ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਨੇ, ਭੱਜੇ ਹੋਏ ਨੇ ਤੇ ਆਪਣੀ ਜ਼ਿੰਦਗੀ ਐਸ਼ੋ ਆਰਾਮ ਨਾਲ ਮਾਣ ਰਹੇ ਨੇ ਤੇ ਗਰੀਬ ਲੋਕ ਜਿਹੜੇ ਨੇ ਉਹ ਸੜਕਾਂ ਦੇ ਉੱਤੇ ਠੰਡ ਦੇ ਵਿੱਚ ਸੰਘਰਸ਼ ਕਰ ਰਹੇ ਨੇ। ਇਹੀ ਸਾਡੀ ਜ਼ਿੰਦਗੀ ਦੀ ਸੱਚਾਈ ਹੈ। ਧੰਨਵਾਦ।